ਹਾਂਜੀ ਮਾਤਾ ਜੀ, ਕੀ ਨਾਮ ਤੁਹਾਡਾ?
ਮਨਜੀਤ ਕੌਰ।
ਅਹ ਕਿੱਥੇ ਰਹਿੰਦੇ ਤੁਸੀਂ?
rahimpur।
ਕੀ ਗੱਲ ਹੋਈ ਤੁਹਾਡੇ ਨਾਲ?
ਮੈਨੂੰ ਲਿਆ ਕੇ ਉਹਨਾਂ ਨੇ ਕੁੱਟਿਆ ਮਾਰਿਆ, ਮੈਨੂੰ ਘੜੀਸਿਆ ਵਾ। ਉਹਨਾਂ ਕੋਲ ਕਿਰਪਾਨਾਂ ਸੀ, ਉਹਨਾਂ ਦੇ ਕੋਲ ਡੰਡੇ ਸੋਟੇ ਸੀ। ਮੈਨੂੰ ਮਾਰਿਆ ਕੁੱਟਿਆ ਬਹੁਤ ਆ, ਮੇਰਾ ਲੀੜਾ ਕੱਪੜਾ ਪਾੜਿਆ ਹੈ। ਮੇਰੇ ਵਾਲ ਵੂਲ ਖਿਲਾਰ।
ਗੱਲ ਕੀ ਸੀ? ਰੰਜਿਸ਼ ਕੀ ਆ, ਵਜ੍ਹਾ ਕੀ ਹੈ?
ਲ- ਲੜਾਈ ਮੇਰੇ ਦੇਰ ਨਾਲ ਸੀ, ਮੇਰੇ ਨਾਲ ਕੋਈ ਲੜਾਈ ਨਹੀਂ ਸੀ। ਮੈਂ ਸਵੇਰੇ ਆਪਣੇ ਮਕਾਨ 'ਚ ਗਈ ਆ, ਕਹਿੰਦੇ ਸੀਮੈਂਟ ਚੱਕ ਕੇ ਨਾ ਟੈਂਕੀ ਟੁੰਚੀ ਭੰਨੀ ਆ। ਮੇਰੇ ਨਾਲ ਕੋਈ ਲੜਾਈ ਨਹੀਂ ਸੀ। ਇਹਨਾਂ ਨੇ ਮੈਨੂੰ ਧੱਕੇ ਨਾਲ ਫੜਿਆ, ਡਾਂਗ ਸੋਟਾ ਚਲਾਇਆ, ਮੇਰਾ ਲੀੜਾ ਕੱਪੜਾ ਇਹਨਾਂ ਨੇ ਪਾੜਿਆ ਆ, ਮੇਰੇ ਨਾਲ ਜ਼ਬਰਦਸਤੀ ਕੀਤੀ। ਮੇਰੇ ਸੱਟ ਪੇਟ ਬਹੁਤ ਇਹਨਾਂ ਨੇ ਲਾਈ ਆ। ਮੇਰੇ ਵਾਲ ਵੂਲ, ਮੇਰਾ ਲੀੜਾ ਕੱਪੜਾ ਦੇਖੋ ਕਿੱਦਾਂ ਪਾੜਿਆ, ਮੇਰੀ ਇੱਜ਼ਤ ਨੂੰ ਪਏ ਆ।
ਕੌਣ ਸੀ ਉਹ, ਪਛਾਣਦੇ ਤੁਸੀਂ ਉਹਨਾਂ ਨੂੰ?
ਹਾਂਜੀ।
ਕੀ ਨਾਮ ਉਹਨਾਂ ਦੇ?
ਉਹ ਇੱਕ ਨਾ ਹੈਗਾ ਆ ਝਿੜੀ ਆ, ਘਰ ਵਾਲੀ ਉਹਦੇ ਸ਼ਿੰਦਰ ਆ, ਦਰਾਣੀ ਉਹਦੀ ਨਾ ਹੈਗਾ ਆ ਕੁਲਵਿੰਦਰ, ਇਹ ਇੱਕ ਨਾ ਹੈਗਾ ਬੱਬੂ। ਚਾਰ ਪੰਜ ਜਣੇ ਸੀ। ਮਗਰੋਂ ਮੈਨੂੰ ਇਹਨਾਂ ਬੇਸੁਰਤ ਕਰਕੇ ਸੁੱਟਿਆ। ਮੇਰੇ ਨਾਲ ਬਹੁਤ ਧੱਕੇਸ਼ਾਹੀ ਇਹਨਾਂ ਨੇ ਕੀਤੀ ਆ।
ਤੇ ਉਹ ਅਹ, ਪਹਿਲਾਂ ਵੀ ਕੋਈ ਰੰਜਿਸ਼ ਸੀਗੀ ਕੋਈ?
ਨਹੀਂ ਜੀ, ਨਹੀਂ ਜੀ, ਕੋਈ ਨਹੀਂ ਸੀ। ਪਹਿਲਾ ਹੀ ਚਾਂਸ ਇਹਨਾਂ ਨੇ ਮੇਰੇ ਨਾਲ ਕੀਤਾ।
ਹੂੰ। ਤੇ
ਮੈਨੂੰ ਬਹੁਤ ਇਹਨਾਂ ਨੇ ਕੁੱਟਿਆ ਮਾਰਿਆ ਵਾ। ਦੇਖੋ ਮੇਰਾ ਕੱਪੜਾ ਲੀੜਾ ਇਹਨਾਂ ਨੇ ਕਿੱਦਾਂ ਪਾੜਿਆ ਆ, ਦੇਖੋ।
ਹੂੰ ਹੂੰ ਕੋਈ ਨੀ, ਕੋਈ ਨੀ।
ਮੇਰੇ ਵਾਲ ਇਹਨਾਂ ਨੇ ਖਿਲਾਰਿਆ, ਮੈਨੂੰ ਧੱਕੇਸ਼ਾਹੀ ਨਾਲ ਬਹੁਤ ਏਦਾਂ ਕੀਤਾ, ਮੈਨੂੰ ਘੜੀਸਿਆ।
ਹੂੰ। ਤੇ ਜਿਹੜਾ ਅੱਜ ਜਿਹੜਾ ਝਗੜਾ ਹੋਇਆ, ਕਿੰਨੇ ਵਜੇ ਹੋਇਆ?
ਨੌ ਵਜੇ ਹੋਇਆ ਇਹ।
ਸਵੇਰੇ?
ਹਾਂਜੀ।
ਅੱਛਾ ਜੀ। ਤੇ ਅਹ, ਗਲੀ ਦਾ ਰੌਲਾ ਕੋਈ?
ਨਹੀਂ ਜੀ, ਗਲੀ ਦਾ ਕੋਈ ਰੌਲਾ ਨਹੀਂਗਾ, ਮੇਰਾ ਘਰ ਆਪਦਾ ਬਣਦਾ। ਕਹਿੰਦੇ ਗਲੀ 'ਚ ਹੀ ਸੀਮੈਂਟ ਨਹੀਂ ਲਾਉਣ ਦੇਣਾ। ਮੈਨੂੰ ਵਾਲਾਂ ਤੋਂ ਫੜਿਆ, ਵਾਲਾਂ ਤੋਂ ਫੜ ਕੇ ਮੈਨੂੰ ਸੱਟ ਲਿਆ ਇਹਨਾਂ ਨੇ। ਮੇਰੇ ਇਹਨਾਂ ਨੇ ਬਹੁਤ ਕੁਛ ਕੀਤਾ ਸਵੇਰੇ। ਮੇਰੇ ਕਿਰਪਾਨਾਂ ਲੈ ਕੇ ਆ ਗਏ, ਡੰਡਾ ਸੋਟਾ ਲੈ ਕੇ ਆ ਗਏ, ਮੇਰੇ ਲੀੜਾ ਕੱਪੜਾ ਨਾਲ ਪਾੜਿਆ, ਮੇਰੇ ਵਾਲ ਖਿੱਚੇ ਆ, ਮੇਰੀ ਬਹੁਤ ਬੁਰੀ ਹਾਲਤ ਕੀਤੀ ਇਹਨਾਂ ਨੇ।
ਉਸ ਵਕਤ ਘਰ ਦੇ ਵਿੱਚ ਹੋਰ ਕੌਣ ਸੀ ਤੁਹਾਡੇ ਕੋਲ?
ਮੇਰਾ ਘਰ ਵਾਲਾ ਸੀ, ਮੇਰਾ ਦੇਵਰ ਸੀ ਬਸ।
ਅੱਛਾ ਜੀ।
ਨਾ ਮੇਰੇ ਘਰ ਵਾਲਾ ਮਾਰਨ ਜੋਗਾ, ਹੈਂਡੀਕੈਪ ਆ।
ਹੂੰ।
ਦੇਰ ਮੇਰਾ ਅੱਖ ਤੋਂ ਏਦਾਂ ਆ। ਉਹਦੇ ਇੱਟ ਰੋੜਾ ਰਾਤੀ ਚਲਾਇਆ ਮੇਰੇ ਨਾਲ, ਇਹਨਾਂ ਨੇ ਸਵੇਰੇ ਨੌ ਵਜੇ ਜ਼ਬਰਦਸਤੀ ਕੀਤੀ।
ਹੂੰ। ਤੇ ਬੱਚੇ ਤੁਹਾਡੇ ਕਿੱਥੇ ਆ?
ਮੇਰੇ ਕਾਕੇ ਬਾਹਰ ਆ ਤਿੰਨੇ।
ਅੱਛਾ ਜੀ।
ਹਾਂਜੀ, ਮੇਰੇ ਘਰ ਕੋਈ ਨਹੀਂ ਗਾ, ਮੈਨੂੰ ਇਹਨਾਂ ਤੇ ਖਤਰਾ ਆ।
ਤੇ ਪੁਲਿਸ ਤੋਂ ਕੀ ਮੰਗ ਹੈ ਤੁਹਾਡੀ?
ਹਾਂਜੀ।
ਪੁਲਿਸ ਤੋਂ ਕੀ ਮੰਗ ਹੈ ਤੁਹਾਡੀ?
ਪੁਲਿਸ ਨੇ ਸਾਨੂੰ ਕਿਹਾ ਵੀ ਇੱਥੇ ਨਕੋਦਰ ਜਾਓ, ਹੋਰ ਕੁਛ ਨਹੀਂ ਕਿਹਾ।
ਹਾਂਜੀ ਪ੍ਰਧਾਨ ਸਾਹਿਬ ਜੀ, ਇਹ ਜਿਹੜੀ ਸਵੇਰੇ ਅਹ, ਮਾਤਾ ਦੇ ਨਾਲ ਅਹ, ਕੁੱਟਮਾਰ ਦੀ ਘਟਨਾ ਹੋਈ ਆ, ਉਹਦੇ ਬਾਰੇ ਕੀ ਜਾਣਕਾਰੀ?
RNI Rahimpur ਦੇ ਵਿੱਚ ਮਾਤਾ ਮਨਜੀਤ ਕੌਰ, ਸਵੇਰੇ ਸਾਨੂੰ ਕਾਲ ਆਈ ਆ ਤੇ ਇਹਦੇ ਨਾਲ ਧੱਕੇਸ਼ਾਹੀ ਕੁੱਟਮਾਰ ਕੀਤੀ ਬੀਬੀ ਨਾਲ ਤੇ ਲੀੜੇ ਪਾੜੇ, ਬਾਲਾਂ ਤੋਂ ਫੜ ਕੇ ਘੜੀਸਿਆ ਗਿਆ। ਤੇ ਸਾਡੀ ਇੱਕ ਵਾਲਮੀਕ ਐਕਸ਼ਨ ਫੋਰਸ ਵੱਲੋਂ ਤਕੀਦ ਆ ਤੇ ਇਹਦੇ ਅਸੀਂ ਕਹਿੰਦੇ ਜੋ ਵੀ ਕਾਰਵਾਈ ਬਣਦੀ ਆ, ਉਹ ਬੰਦਿਆਂ ਤੇ ਕਾਰਵਾਈ ਕੀਤੀ ਜਾਵੇ ਜਿਹਨੇ ਮਾਤਾ ਦੇ ਕੱਪੜੇ ਪਾੜੇ ਆ ਜਾਂ ਬਾਲਾਂ ਤੋਂ ਘੜੀਸਿਆ ਆ। ਲੇਕਿਨ ਅੱਜ ਕੱਲ ਔਰਤਾਂ ਦੀ ਕੋਈ ਇੱਜ਼ਤ ਹੀ ਹੈ ਨਹੀਂ ਕਿ ਜਿਹੜਾ ਵੀ ਇਦਾਂ ਧੱਕੇਸ਼ਾਹੀ ਕਰਨਗੇ ਲੋਕ, ਤੇ ਸ਼ਰੇਆਮ ਇਹਨਾਂ ਨੇ ਗੁੰਡਾਗਰਦੀ ਕੀਤੀ ਹੈ। ਇਹਨਾਂ ਦੇ ਅਸੀਂ ਇਹੀ ਪਲੀ ਕਰਦੇ ਆ, ਉਹਨਾਂ ਨੂੰ ਅਸੀਂ ਕਹਿੰਦੇ ਆ ਐਸਐਸਓ ਸਾਹਿਬ ਨੂੰ ਕਿ ਜੋ ਵੀ ਉਹਨਾਂ ਤੇ ਕਾਰਵਾਈ ਬਣਦੀ ਆ, ਸਖਤ ਤੋਂ ਸਖਤ ਕਰਨ। ਤੇ ਗੁੰਡਾਗਰਦੀ ਬਹੁਤ ਅੱਜ ਕੱਲ੍ਹ ਚੱਲਦੀ ਆ, ਲੇਡੀਜ਼ ਨੂੰ ਕੋਈ ਵੀ ਆ ਹੱਥ ਲਾ ਹੱਥੋਂ ਪਾਈ ਹੁੰਦੇ ਆ, ਲੇਕਿਨ ਇਹ ਲੋਕਾਂ ਨੂੰ ਇਹ ਨਹੀਂ ਪਤਾ ਕਿ ਸਾਡੀਆਂ ਮਾਵਾਂ ਭੈਣਾਂ ਵੀ ਘਰ ਹੈਗੀਆਂ ਆ ਤੇ ਅਸੀਂ ਕਿਸੇ ਨਾਲ ਧੱਕਾ ਕਿਉਂ ਕਰੀਏ? ਕੱਲ੍ਹ ਨੂੰ ਸਾਡੇ ਨਾਲ ਵੀ ਕੋਈ ਧੱਕਾ ਕਰ ਸਕਦਾ ਹੈ। ਲੇਕਿਨ ਇਹਨਾਂ ਬਹੁਤ ਨਸ਼ਾ ਕਰਕੇ ਉਹਨਾਂ ਨੇ ਮਾੜਾ ਕੰਮ ਕੀਤਾ, ਉਹਨਾਂ ਕੁੱਟਮਾਰ ਕੀਤੀ ਆ। ਅਸੀਂ ਇਹ ਕਹਿੰਦੇ ਆ ਪ੍ਰਸ਼ਾਸਨ ਨੂੰ ਵੀ ਉਹਨਾਂ ਤੇ ਵੱਧ ਤੋਂ ਵੱਧ ਕਾਰਵਾਈ ਉਹਨਾਂ ਤੇ ਕੀਤੀ ਜਾਵੇ। ਤੇ ਜੈ ਵਾਲਮੀਕੀ ਐਕਸਪੋਰਟ ਆਪਣੀ ਐਕਸ਼ਨ ਫੋਰਸ ਜੋ ਵੀ ਅਸੀਂ ਕਹਿੰਦੇ ਆ ਕਿ ਮੰਗ ਕਰਦੇ ਆ ਕਿ ਉਹਨਾਂ ਤੇ ਕਾਰਵਾਈ ਕੀਤੀ ਜਾਵੇ ਤੇ ਸਖਤ ਤੋਂ ਸਜ਼ਾ ਦਿੱਤੀ ਜਾਵੇ ਉਹਨਾਂ ਨੂੰ।
ਸਰ, ਇਹਨਾਂ ਨੇ ਪੁਲਿਸ ਨੂੰ ਇਨਫੋਰਮ ਕੀਤਾ ਜੀ?
ਹਾਂਜੀ ਹਾਂਜੀ ਕੀਤਾ ਜੀ।
ਤੇ ਪੁਲਿਸ ਨੇ ਪੁਲਿਸ ਪਹੁੰਚੀ?
ਹਜੇ ਕੋਈ ਨਹੀਂ, ਕੋਈ ਨਹੀਂ ਆਇਆ ਜੀ।
ਤੇ ਪੁਲਿਸ ਨੂੰ ਕੀ ਕਹਿਣਾ ਚਾਹੋਗੇ?
ਪੁਲਿਸ ਨੂੰ ਇਹ ਕਹਿੰਦੇ ਆ ਕਿ ਇਹਨਾਂ ਤੇ ਵੀ ਅਸੀਂ ਬੇਨਤੀ ਕਰਦੇ ਆ ਪ੍ਰਸ਼ਾਸਨ ਨੂੰ ਕਿ ਉਹਨਾਂ ਤੇ ਜੋ ਵੀ ਕਾਰਵਾਈ ਬਣਦੀ ਆ, ਉਹ ਉਹਨਾਂ ਤੇ ਕੀਤੀ ਜਾਵੇ। ਅੱਗੇ ਤੋਂ ਇਦਾਂ ਦੀ ਗੁੰਡਾਗਰਦੀ ਜਿਹੜੀ ਆ, ਇਹ ਬੰਦ ਕੀਤੀ ਜਾਵੇ ਤੇ ਸਾਡੀ ਵਾਲਮੀਕ ਐਕਸ਼ਨ ਫੋਰਸ ਹਮੇਸ਼ਾ ਗਰੀਬਾਂ ਦੀ ਮਦਦ ਕਰੂਗੀ ਤੇ ਮੇਰੇ ਧੀਆਂ ਭੈਣਾਂ ਦੀ ਅਸੀਂ ਮਦਦ ਕਰਾਂਗੇ ਤੇ ਕਰਦੇ ਰਵਾਂਗੇ।